ਮੇਰਾ ਨਾਮ ਦੀਪਕ ਧੀਰ ਹੈ, ਅਸੈਸਰੀ ਹਾਊਸ ਮੇਰੀ ਫਰਮ ਹੈਗੀ ਹੈ ਔਰ ਮੈਂ ਕੈਲਾਸ਼ ਚੌਂਕ, ਰਜਿੰਦਰ ਨਗਰ, ਇੱਕ ਨੰਬਰ ਗਲੀ 'ਚ ਰਹਿੰਦਾ ਜੀ।
ਸਰ, ਕੀ ਮਾਮਲਾ ਹੈ?
ਸਰ, ਸਰ, ਮਾਮਲਾ ਮੇਰਾ ਠੱਗੀ ਨਾਲ ਹੈ ਜੀ।
ਅੱਜ ਪ੍ਰੈਸ ਕਾਨਫਰੰਸ ਕੀਤੀ, ਕੀ ਕਾਰਨ?
ਮੇਰੀ ਵਾਈਫ ਔਰ ਸਾਹਮਣੇ ਇੱਕ ਸਾਡੀ ਘਰ ਦੇ ਸਾਹਮਣੇ ਪਰਿਵਾਰ ਹੈਗਾ ਥਾਪਰ ਫੈਮਿਲੀ, ਉਹ ਪਲੱਸ ਮੇਰੇ ਇਨ-ਲਾਜ਼ ਮਿਲ ਕੇ ਸਭ ਨੇ ਮੇਰੇ ਨਾਲ ਠੱਗੀ ਕੀਤੀ ਹੈ ਜੀ। ਉਹ ਠੱਗੀ ਦਾ ਮੈਨੂੰ ਕੋਈ ਸੁਣਵਾਈ ਹੋ ਨਹੀਂ ਰਹੀ, ਇਸ ਲਈ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਜੀ।
ਕਿੰਨੇ ਕੁ ਦੀ ਠੱਗੀ ਹੋਈ ਹੈ ਜੀ?
ਸਰ, ਠੱਗੀ ਘੱਟੋ ਘੱਟ ਤਿੰਨ ਚਾਰ ਕਰੋੜ ਦੀ ਹੈ ਜੀ।
ਕਿੱਥੇ ਕੰਪਲੇਂਟ ਕੀਤੀ ਹੈ?
ਸਰ, ਕੰਪਲੇਂਟ ਅਸੀਂ ਕੀਤੀ ਹੈਗੀ ਅੱਠ ਨੰਬਰ ਥਾਣੇ ਦੇ ਵਿੱਚ।
ਹਾਂਜੀ, ਤੇ ਪੁਲਿਸ ਅੱਗੇ ਸੀਪੀ ਸਾਹਿਬ ਨੂੰ ਮਿਲੇ?
ਸੀਪੀ ਸਾਹਿਬ ਨੂੰ ਵੀ ਕੀਤੀ ਹੈਗੀ ਹੈ, ਪਰ ਸਾਨੂੰ ਹਾਲੇ ਤੱਕ ਕੋਈ ਸੁਣੀ ਮਿਲੀ ਔਰ complaint A C P civil lines mark ਹੋਈ ਹੈ ਜੀ।
ਜਿਹੜੀ ਕੰਪਲੇਂਟ ਹੈ ਸਿਵਲ ਲਾਈਨ ਏਸੀਪੀ ਨੂੰ ਮਾਰਕ ਹੋਈ ਹੈ।
ਵਾਈਫ ਨਾਲ ਕੋਈ ਡਿਸਪਿਊਟ ਵੀ ਚੱਲਦਾ?
ਪੂਰਾ ਮਾਮਲਾ ਕੀ ਹੈ?
ਸਰ, ਵਾਈਫ ਦਾ ਥੋੜ੍ਹਾ ਬਹੁਤਾ ਮੇਰੀ ਮੇਰੀ ਗੱਲਬਾਤ ਚੱਲਦੀ ਨਹੀਂ ਪਈ ਸੀ ਪਿਛਲੇ ਦੋ ਤਿੰਨ ਸਾਲਾਂ ਤੋਂ, ਅਤੇ ਉਹਦੇ ਨਾਲ ਸਾਡਾ ਇੰਨੀ ਗੱਲਬਾਤ ਸੀਗੀ ਨਹੀਂ। ਮੇਨ ਸਾਨੂੰ ਪ੍ਰੋਬਲਮ ਸੀਗੀ, ਇਹ ਸਾਹਮਣੇ ਬਹੁਤ ਜਾਂਦੀ ਸੀ, ਜਿਹੜਾ ਕਿ ਮੇਰਾ ਥਾਪਰ ਫੈਮਿਲੀ ਦਾ ਰੌਲਾ ਸੀਗਾ ਪ੍ਰੋਪਰਟੀ ਦਾ। ਚਾਲੀ ਲੱਖ ਰੁਪਇਆ ਥਾਪਰ ਫੈਮਿਲੀ ਕੋਲ ਬੜੀ ਔਖੇ ਕਢਵਾਇਆ ਸੀਗਾ ਅੱਜ ਤੋਂ ਦੋ ਸਾਲ, ਦੋ ਢਾਈ ਸਾਲ ਪਹਿਲਾਂ। ਫਿਰ ਇਹ ਉਹਦੇ ਘਰ ਜਾਣਾ ਸ਼ੁਰੂ ਹੋ ਗਈ ਅਤੇ ਮੈਂ ਉਹਨੂੰ ਮਨਾ ਕਰਦਾ ਰਿਹਾ, ਸਾਹਮਣੇ ਨਾ ਜਾ, ਨਾ ਜਾ, ਨਾ ਜਾ, ਸਾਨੂੰ ਨਹੀਂ ਪਸੰਦ ਹੈਗਾ, ਪਰ ਇਹ ਫਿਰ ਵੀ ਮੇਰੀ ਨਹੀਂ ਸੁਣਦੀ ਸੀਗੀ, ਸਾਹਮਣੇ ਜਾਂਦੀ ਰਹਿੰਦੀ ਸੀਗੀ। ਪਰ ਇਸ ਦੌਰਾਨ ਜਦੋਂ ਸਾਡੀ ਲੜਾਈ ਜ਼ਿਆਦਾ ਹੋ ਗਈ ਤਾਂ ਸਾਡੀ ਦੋਨੋਂ ਫੈਮਿਲੀਜ਼ ਆਪਸ 'ਚ ਬੈਠੀ, ਆਪਸ 'ਚ ਗੱਲਬਾਤ ਕੀਤੀ ਆ। ਸਾਡੀਆਂ ਅੱਠ ਦਸ ਮੀਟਿੰਗਾਂ ਵੀ ਹੋਈ ਆ ਦੋਨੋਂ ਪਰਿਵਾਰ ਦੀਆਂ, ਪਰ ਕੁਝ ਸਮਝ ਨਹੀਂ ਆ ਰਿਹਾ ਸੀ ਸਾਨੂੰ ਵੀ ਕਿ ਇਹ ਕਿਉਂ ਇੱਦਾਂ ਜਾ ਰਹੀ ਹੈਗੀ ਹੈ। ਪਰ ਉਹ ਸਾਡੇ ਪਰ ਇਹ ਮੇਰੀ ਵਾਈਫ ਦੇ ਪਰਿਵਾਰ ਵਾਲੇ ਇਹੀ ਗੱਲ ਕਹਿੰਦੇ ਸੀਗੇ ਕਿ ਉਹ ਨਹੀਂ ਜਾਂਦੀ, ਨਹੀਂ ਜਾਂਦੀ। ਜਦੋਂ ਅਸੀਂ ਕੈਮਰੇ 'ਚ ਉਹਨਾਂ ਨੂੰ ਰਿਕਾਰਡਿੰਗਾਂ ਦਿਖਾਈ ਕਿ ਦੇਖੋ ਜੀ, ਬਾਰ ਬਾਰ ਸਾਹਮਣੇ ਜਾ ਰਹੀ ਹੈਗੀ ਹੈ, ਤਾਂ ਜਾ ਕੇ ਉਹ ਮੰਨੇ ਜਾ ਰਹੀ ਹੈ। ਫਿਰ ਜਦੋਂ ਆਪਸ 'ਚ ਦੋਨੋਂ ਪੰਚਾਇਤ ਬਹਿ ਗਈ ਆ, ਇਹਨਾਂ ਨੂੰ ਬੁਲਾਇਆ ਗਿਆ ਮੇਰੀ ਵਾਈਫ ਨੂੰ, ਤਾਂ ਇਹਨੇ ਉੱਥੇ ਕਿਹਾ ਜੀ, ਮੰਨੀ, ਹਾਂਜੀ ਮੈਂ ਜਾਂਦੀ ਹਾਂ, ਪਰ ਅੱਗੇ ਤੋਂ ਮੈਂ ਨਹੀਂ ਜਾਊਂਗੀ। ਉਹਦੇ ਦੋ ਦਿਨ ਬਾਅਦ ਹੀ ਮੇਰੀ ਵਾਈਫ ਨੇ ਕੈਮਰਾ ਤੋੜ ਕੇ ਸਾਹਮਣੇ ਚਲੀ ਗਈ। ਸਾਨੂੰ ਉਹਦਾ ਰੀਜ਼ਨ ਸਮਝ ਲੱਗਿਆ, ਕੈਮਰਾ ਤੋੜ ਕੇ ਬਾਹਰ ਜਾਣ ਦਾ, ਸਾਹਮਣੇ ਜਾਣ ਦਾ ਕੀ ਤੁਕ ਬਣਿਆ ਹੈਗਾ। ਉਸ ਤੋਂ ਬਾਅਦ ਹਾਲੇ ਇੱਕ ਦੋ ਦਿਨ ਹੀ ਹੋਏ ਸੀਗੇ, ਮੇਰੇ ਬੇਟੇ ਨੇ ਫੋਲੋ ਕਰਕੇ ਇਹ ਕੀ ਕਰਦੇ ਸੀ ਜੀ, ਇਹਨਾਂ ਨੂੰ ਜਦੋਂ ਪਤਾ ਲੱਗ ਗਿਆ ਪੰਚਾਇਤ ਨੂੰ ਕਿ ਯਾਰ ਹੁਣ ਸਾਹਮਣੇ ਕੀ ਸਾਹਮਣੇ ਨਹੀਂ ਜਾਏਗੀ, ਕੈਮਰੇ 'ਚ ਆ ਜਾਂਦੀ ਰਿਕਾਰਡਿੰਗ, ਇਹ ਬਾਹਰ ਮਿਲਣਾ ਸ਼ੁਰੂ ਹੋ ਗਏ। ਐਕਟਿਵਾ ਜਾਂਦੀ ਸੀ, ਦਸ ਮਿੰਟ ਬਾਅਦ ਉਹ ਐਕਟਿਵਾ ਲੈ ਕੇ ਚੱਲ ਜਾਂਦਾ ਸੀਗਾ। ਅਤੇ ਸਾਡੇ ਜਿਹੜੇ ਪਰਿਵਾਰ ਵਿੱਚ ਬੈਠੇ ਸੀ, ਅਸੀਂ ਉਹਨਾਂ ਨੂੰ ਕਿਹਾ ਕਿ ਇੱਦਾਂ ਕੰਮ ਹੋ ਰਿਹਾ। ਸਾਡੇ ਕੋਲ ਕਹਿੰਦੇ ਸਾਡੇ ਕੋਲ ਪ੍ਰੂਫ ਦਿਓ, ਇੱਦਾਂ ਪ੍ਰੂਫ ਹੈ ਨਹੀਂ ਗਾ। ਅਤੇ ਇੱਕ ਦਿਨ ਇਹ ਜਾਂਦੀ ਸੀਗੀ ਜਦੋਂ ਮੇਰੇ ਬੱਚੇ ਟਿਊਸ਼ਨ ਚੱਲ ਜਾਂਦੇ ਸੀਗੇ। ਇੱਕ ਦਿਨ ਆਪਣੇ ਬੇਟੇ ਨੂੰ ਕਿਹਾ, ਮੈਂ ਟਿਊਸ਼ਨ ਨਹੀਂ ਜਾਣਾ, ਤੂੰ ਬਾਹਰ ਖੜ੍ਹ ਜਾ, ਮੰਮਾ ਨੂੰ ਵਾਚ ਕਰ। ਇਹ ਟਿਊਸ਼ਨ ਨਹੀਂ ਗਿਆ। ਉਹੀ ਗੱਲ ਹੋਈ, ਜਿਸ ਦਿਨ ਇਹ ਨਿਕਲੀ, ਐਕਟਿਵਾ ਲੈ ਕੇ ਗਈ, ਬਿੰਦਾਮਨ ਰੋਡ 'ਤੇ ਇਹਨੇ ਐਕਟਿਵਾ ਖੜ੍ਹਾਇਆ। ਉਸ ਤੋਂ ਬਾਅਦ ਇਹ ਸਿੱਧਾ ਉਹਦੀ ਗੱਡੀ 'ਚ ਬਹਿ ਗਈ। ਗੱਡੀ ਵੀ ਥਾਪਰ ਦੀ ਨਹੀਂ ਸੀਗੀ, ਉਹ ਵੀ ਕਿਸੇ ਹੋਰ ਦੀ ਗੱਡੀ ਲੈ ਕੇ ਆਇਆ ਹੋਇਆ ਸੀਗਾ। ਉਹਦੇ 'ਚ ਥਾਪਰ, ਥਾਪਰ ਦੀ ਵਾਈਫ ਅਤੇ ਮੇਰੀ ਵਾਈਫ ਮੇਰੀ ਵਾਈਫ ਤਿੰਨੋਂ ਗੱਡੀ ਪਹਿਲਾਂ ਹਮਲਾ ਰੋਡ 'ਤੇ ਘੁੰਮੇ ਹੈਗੇ ਹੈ। ਉਸ ਤੋਂ ਬਾਅਦ ਇਹਨਾਂ ਨੇ ਗੱਡੀ ਆ ਕੇ ਰਿਸ਼ੀ ਨਗਰ ਐਬੀਐਸ ਰੈਸਟੋਰੈਂਟ ਦੇ ਬਾਹਰ ਲਗਾਤੀ। ਜਦੋਂ ਮੈਂ ਉੱਥੇ ਗਿਆ, ਮੈਂ ਉਹਨੂੰ ਦੇਖਿਆ ਅਤੇ ਇਹ ਮੈਨੂੰ ਦੇਖ ਕੇ ਨਾ ਇਹਨੂੰ ਕੋਈ ਡਰ ਫੀਲ ਹੋਇਆ, ਨਾ ਕੋਈ ਇਹਨੂੰ ਸ਼ਰਮ ਫੀਲ ਹੋਈ ਕਿ ਮੇਰੇ ਹਸਬੈਂਡ ਨੇ ਮੈਨੂੰ ਦੇਖ ਲਿਆ ਹੈਗਾ, ਮੈਂ ਇਹ ਕੰਮ ਕਰਦੀ ਪਈ ਹੈਗੀ ਹੈ। ਅਤੇ ਇਹ ਉਲਟਾ ਮੇਰੇ 'ਤੇ ਗਾਲੀ ਗਲੋਚ ਕਰਨ ਲੱਗ ਗਈ, ਮੈਨੂੰ ਬੋਲਣ ਲੱਗ ਗਈ, ਤੂੰ ਉੱਥੇ ਕੀ ਕਰਨ ਆਇਆ, ਤੂੰ ਹੈ ਕੀ ਹੈ, ਮੇਰਾ ਤੇਰਾ ਕੋਈ ਰਿਲੇਸ਼ਨ ਹੀ ਹੈ ਨਹੀਂ ਗਾ। ਉਸ ਟਾਈਮ ਸਾਡੀ ਗਾਲੀ ਗਲੋਚ ਕਾਫੀ ਹੋ ਗਈ ਸੀ।
ਸਰ, ਉਸੇ ਦਿਨ ਕੰਪਲੇਂਟ ਕੀਤੀ ਹੈ ਜੀ, ਚੌਵੀ ਤਰੀਕ ਦੀ ਗੱਲ ਹੈਗੀ ਜੀ ਇਹ।
ਅੱਛਾ, ਜਦੋਂ ਘਰੋਂ ਗਏ ਨੇ, ਕੀ ਕੁਝ ਲੈ ਕੇ ਗਏ ਨੇ, ਕੌਣ ਨਾਲ ਸੀ ਜਾਂ ਕੌਣ ਕੌਣ ਆਇਆ ਸੀ?
ਸਰ, ਇਹ ਐਕਟਿਵਾ ਲੈ ਕੇ ਗਈ ਹੈ ਸਿਰਫ।
ਨਹੀਂ, ਉਹ ਜਦੋਂ ਲੈ ਕੇ ਗਏ ਨੇ, ਜਿਹੜਾ ਸਮਾਨ ਸਮੂਨ ਤੁਸੀਂ ਕਹਿੰਦੇ ਹੋ।
ਤੇਈ ਤਰੀਕ ਦੀ ਇਹ ਇਹ ਐਕਟਿਵਾ ਲੈ ਕੇ ਹੀ ਗਈ ਸੀ ਉਸ ਟਾਈਮ ਥਾਪਰ ਨੂੰ ਮਿਲਣ ਵਾਸਤੇ ਸਾਹਮਣੇ, ਤੇ ਜਦੋਂ ਸ਼ਾਮੀ ਸਾਢੇ ਚਾਰ ਵਜੇ ਸਾਡੀ ਗਾਲੀ ਗਲੋਚ ਹੋਈ, ਉਸ ਤੋਂ ਬਾਅਦ ਇਹਦੀ ਪੂਰੀ ਪਰਿਵਾਰ, ਪੂਰਾ ਫੈਮਿਲੀ ਮੇਰੇ ਕੋਲ ਆਇਆ ਹੈਗਾ, ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ, ਸਾਡੇ ਘਰ ਅੰਦਰ ਵੜੇ ਹੈਗੇ ਆ। ਤੁਹਾਨੂੰ ਰਿਕਾਰਡਿੰਗ ਜਿਹੜੀ ਮੈਂ ਦਿਖਾ ਦਿੱਤੀ ਹੈਗੀ ਹੈ। ਉਹ ਮੈਨੂੰ ਮਾਰਿਆ ਹੈਗਾ ਇਹਨਾਂ ਨੇ, ਮੇਰੇ ਮਾਪਿਓ ਨੂੰ ਮਾਰਿਆ, ਮੇਰੇ ਬੇਟੇ ਨੂੰ ਮਾਰਿਆ ਹੈਗਾ, ਜਿਹੜਾ ਕਿ ਅਸੀਂ ਪਰਚਾ ਦਰਜ ਕਰਾ ਚੁੱਕੇ ਹੈਗੇ ਜੀ ਮਾਰ ਕੁੱਟਣ ਦਾ।
ਸਰ, ਵਾਈਫ ਨੂੰ ਲੈ ਕੇ ਕਦੇ ਕੋਈ ਡਿਸਪਿਊਟ, ਕੋਈ ਫੈਸਲਾ ਜਾਂ ਵੂਮਨ ਵੂਮਨ ਸੈੱਲ ਚ ਕਿਤੇ ਵੀ ਗਏ?
ਸਰ, ਪਹਿਲਾਂ ਕੋਈ ਨਹੀਂ ਸੀਗਾ ਕੋਈ- ਨ- ਨਹੀਂ ਸਰ, ਨਹੀਂ
ਕੋਈ ਕੋਈ ਗਹਿਣਾ
ਅੱਜ ਤੱਕ ਕੁਝ ਵੀ ਐਸਾ ਨਹੀਂ ਹੈ।
ਨਹੀਂ ਸਰ।
ਗੱਟਾ ਵੀ ਉਦੋਂ ਲੈ ਕੇ ਉਦੋਂ ਪੁਲਿਸ?
ਸਰ, ਇਹ ਬਿਲਕੁਲ ਲੈ ਕੇ ਗਿਆ ਸਰ, ਸਾਰਾ ਕੁਝ ਲੈ ਕੇ ਗਏ ਹੈਗੀ ਹੈ। ਇਹ ਪਹਿਲਾਂ ਸਾਢੇ ਚਾਰ ਵਜੇ ਜਦੋਂ ਸਾਰੀ ਫਿਰ ਇਹਨਾਂ ਦਾ ਪਰਿਵਾਰ ਆਇਆ ਹੈਗਾ, ਇਹਨਾਂ ਨੇ ਮਾਰਕੁੱਟ ਕੀਤੀ ਹੈਗੀ ਹੈ। ਉਸ ਤੋਂ ਬਾਅਦ ਇਹ ਇਹਨਾਂ ਨੇ ਐਫ ਆਈ ਆਰ ਲਿਖਵਾਈ ਹੈਗੀ ਹੈ ਮੇਰੇ ਅਗੇਂਸਟ ਕਿ ਇਹ ਨਸ਼ੇ ਕਰਦਾ, ਨਸ਼ੇ ਵੇਚਦਾ, ਤੇ ਇਹ ਵੀ ਲਿਖਵਾਇਆ ਕਿ ਇਹਨਾਂ ਨੇ ਮੇਰੇ ਸਿਰ ਤੇ ਟਾਂਕਾ ਮਾਰਿਆ ਜੀ, ਮੇਰੇ ਟਾਂਕੇ ਲੱਗੇ ਹੈਗੇ, ਮੇਰਾ ਸਿਰ ਫੋੜ ਖੋਲਤਾ ਇਹਨਾਂ ਨੇ। ਉਸ ਤੋਂ ਬਾਅਦ ਰਾਤੀ ਸਾਢੇ ਨੌ ਵਜੇ ਅਸੀਂ ਤੁਹਾਨੂੰ ਮੈਂ ਵੀਡੀਓ ਦਿਖਾਈ ਹੈਗੀ ਹੈ, ਜਦੋਂ ਕਿ ਘਰ ਦੁਬਾਰਾ ਆਈ ਹੈਗੀ ਹੈ, ਉਹਦੇ 'ਚ ਕੋਈ ਸੱਟ ਮਾਰ ਨਹੀਂ ਲੱਗੀ ਸੀ, ਕੁਛ ਨਹੀਂ ਲੱਗਾ ਹੋਇਆ ਸੀਗਾ, ਕੋਈ ਟਾਂਕੇ ਨਹੀਂ ਲੱਗੇ ਸੀਗੇ। ਤੇ ਇਹ ਜਦੋਂ ਵਾਪਿਸ ਆਈ ਹੈਗੀ ਹੈ ਸਾਢੇ ਨੌ ਵਜੇ ਰਾਤੀ, ਆ ਕੇ ਟੈਚੀ ਲੈ ਕੇ ਗਈ ਹੈ ਉੱਪਰ, ਪੂਰਾ ਟੈਚੀ ਭਰ ਕੇ, ਗੋਲਡ ਕਰਕੇ, ਸਾਰੀ ਅਲਮਾਰੀ ਖਾਲੀ ਕਰਕੇ ਸਭ ਕੁਝ ਲੈ ਕੇ ਗਈ ਹੈ ਜੀ। ਉਹ 'ਚ ਕੈਸ਼ ਵੀ ਸੀਗਾ, ਗੋਲਡ ਵੀ ਸੀਗਾ।
ਉਦੋਂ ਨਾਲ ਕੌਣ ਕੌਣ ਸੀ?
ਉਸ ਟਾਈਮ ਸੋਲਾਂ ਸਤਾਰਾਂ ਜਾਣੇ ਸੀਗੇ। ਇਹ ਲੋਕ ਆਏ ਹੈਗੇ, ਨਾਲ ਦੋ ਪੁਲਿਸ ਅਫਸਰ ਆਏ ਸੀਗੇ, without arrest, without any arrest warrant ਤੋਂ।
ਕੀ ਮੰਗ ਕਰਦੇ ਹੋ ਹੁਣ, ਤੁਹਾਡੀ ਮੰਗ ਕੀ ਹੈ?
ਸਰ, ਬਸ ਆਪਣੀ ਤਾਂ ਇਹੀ ਹੱਥ ਜੋੜ ਕੇ ਸੀਪੀ ਸਾਹਿਬ ਨੂੰ ਗੁੰਜਾਇਸ਼ ਹੈਗੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜਾ ਕਿ ਮੈਨੂੰ ਇਨਸਾਫ ਮਿਲਦਾ ਨਹੀਂ ਪਿਆ ਹੈਗਾ।